ਸ਼ਾਹਕੋਟ ਮੇਨ ਬਾਜ਼ਾਰ, ਮੋਗਾ ਰੋਡ ਤੇ ਸ਼ਾਹਕੋਟ ਵਿਖੇ ਦੁਕਾਨਦਾਰਾਂ ਅਤੇ ਰੇਹੜੀਆਂ ਫੇਰੀਆਂ ਵਾਲਿਆਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਕਰਕੇ ਟਰੈਫਿਕ ਸਮੱਸਿਆ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਤੇ ਰਾਹਗੀਰਾਂ ਦੇ ਵੱਲੋਂ ਬਾਰ-ਬਾਰ ਨਗਰ ਪੰਚਾਇਤ ਸ਼ਾਹਕੋਟ ਪਾਸੋਂ ਨਾਜਾਇਜ਼ ਕਬਜ਼ਿਆਂ ਸੰਬੰਧੀ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਹਨ ਤੇ ਵੱਧ ਰਹੀ ਟਰੈਫਿਕ ਸਮੱਸਿਆ ਦੇ ਹੱਲ ਸੰਬੰਧੀ ਨਗਰ ਪੰਚਾਇਤ ਸ਼ਾਹਕੋਟ ਦੇ ਪ੍ਰਧਾਨ ਗੁਲਜ਼ਾਰ ਸਿੰਘ ਦੀ ਅਗਵਾਈ ਦੇ ਵਿੱਚ ਸ਼ਾਹਕੋਟ ਦੇ ਕੌਂਸਲਰਾਂ ਅਤੇ ਨਗਰ ਪੰਚਾਇਤ ਦੇ ਮੁਲਾਜ਼ਮਾਂ ਦੇ ਵੱਲੋਂ ਅੱਜ ਸ਼ਾਹਕੋਟ ਸ਼ਹਿਰ ਵਿੱਚ ਦੁਕਾਨਦਾਰਾਂ ਅਤੇ ਰੇਹੜੀ ਫੇਰੀਆਂ ਵਾਲਿਆਂ ਨੂੰ ਸੜਕਾਂ ਦੇ ਕਿਨਾਰਿਆਂ ਤੇ ਪਿਆ ਨਾਜਾਇਜ਼ ਸਮਾਨ ਆਪਣੀ ਹੱਦ ਤੱਕ ਰੱਖਣ ਦੀ ਹਦਾਇਤ ਕੀਤੀ ਗਈ ਤੇ ਇਸ ਦੌਰਾਨ ਦੇਖਿਆ ਗਿਆ ਹੈ ਕਿ ਕੁਝ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਰੇਹੜੀਆਂ ਫੇਰੀਆਂ ਲਗਾਉਣ ਵਾਲਿਆਂ ਦੇ ਪਾਸੋਂ ਪੈਸੇ ਵਸੂਲੇ ਜਾ ਰਹੇ ਸਨ ਤੇ ਜਿਸ ਨੂੰ ਨਗਰ ਪੰਚਾਇਤ ਵੱਲੋਂ ਗੰਭੀਰਤਾ ਨਾਲ ਲੈਂਦਿਆਂ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਕਾਨੂੰਨੀ ਕਾਰਵਾਈ ਦੀ ਤੜਾਅ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਸੜਕ ਦੇ ਕਿਨਾਰਿਆਂ ਤੇ ਸਮਾਨ ਰੱਖਣ ਨਾਲ ਸੰਬੰਧਿਤ ਨਿਸ਼ਾਨ ਲਗਾਏ ਗਏ। ਤੇ ਪ੍ਰਧਾਨ ਗੁਲਜ਼ਾਰ ਸਿੰਘ ਨੇ ਕਿਹਾ ਹੈ ਕਿ ਸੜਕਾਂ ਦੇ ਨਾਜਾਇਜ਼ ਕਬਜ਼ੇ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤੇ ਉਹਨਾਂ ਨੇ ਕਿਹਾ ਕਿ ਅੱਜ ਦੁਕਾਨਦਾਰਾਂ ਅਤੇ ਰੇਹੜੀਆਂ ਫੇਰੀਆਂ ਵਾਲਿਆਂ ਨੂੰ ਨਾਜਾਇਜ਼ ਕਬਜ਼ੇ ਹਟਾਉਣ ਦੀ ਅਪੀਲ ਕੀਤੀ ਗਈ ਹੈ ਅਤੇ ਬੁੱਧਵਾਰ ਤੋਂ ਨਾਜਾਇਜ਼ ਕਬਜ਼ਿਆਂ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ ਤੇ ਜਿਸ ਦੇ ਤਹਿਤ ਸੜਕਾਂ ਦੇ ਕਿਨਾਰਿਆਂ ਤੇ ਪਿਆ ਦੁਕਾਨਦਾਰਾਂ ਅਤੇ ਰੇਹੜੀ ਫੇਰੀਆਂ ਵਾਲਿਆਂ ਦਾ ਸਮਾਨ ਜ਼ਬਤ ਕਰ ਲਿਆ ਜਾਵੇਗਾ। ਤੇ ਇਸ ਮੌਕੇ ਹੋਰਨਾਂ ਤੋਂ ਇਲਾਵਾ ਇੰਸਪੈਕਟਰ ਨਿਰਦੋਸ਼ ਕੁਮਾਰ, ਮਨਦੀਪ ਸਿੰਘ, ਜਸਕਰਨ ਸਿੰਘ, ਸੁਮਿਤ, ਕਾਂਗਰਸੀ ਆਗੂ ਸੋਨੂ ਕੰਗ, ਪੀਏ ਰਜੇਸ਼ ਅਗਰਵਾਲ, ਪਵਨ ਅਗਰਵਾਲ, ਸਾਬਕਾ ਐਮਸੀ ਜਸਵਿੰਦਰ ਸਿੰਘ ਗਿੱਲ ਤੇ ਐਮਸੀ ਰੋਮੀ ਗਿੱਲ ਤੇ ਸਾਬਕਾ ਬੰਟੀ, ਕੁਲਵੀਰ ਸਿੰਘ, ਖੁਸ਼ਦੀਪ ਸਿੰਘ, ਅਮਰੀਕ ਸਿੰਘ, ਅਤਵਾਰ ਸਿੰਘ ਤੇ ਸੁਖਦੇਵ ਗੁਪਤਾ, ਪਵਨ, ਡਾਕਟਰ ਸੁਰਿੰਦਰ ਭੱਟੀ, ਤਰਲੋਕ ਸਿੰਘ, ਸੁਰਿੰਦਰ ਅਗਰਵਾਲ, ਅਨੂਪ ਜੈਨ ਆਦਿ ਹਾਜ਼ਰ ਸਨ। ਸ਼ਾਹਕੋਟ ਦੇ ਸੀਨੀਅਰ ਪੱਤਰਕਾਰ ਸਾਬੀ ਦਾਸੀਕੇ ਸ਼ਾਹਕੋਟੀ, ਅਨਿਲ ਕੁਮਾਰ ਬੋਬੀ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ।
ਅੱਜ ਅਸੀਂ ਸ਼ਹਿਰ ਵਾਸੀ ਸਾਰੇ ਤੇ ਨਗਰ ਪੰਚਾਇਤ ਦੇ ਜਿੰਨੇ ਵੀ ਮੁਲਾਜ਼ਮ ਸੀ, ਉਹ ਸਾਰੇ ਮੇਨ ਰੋਡ, ਮੇਨ ਬਾਜ਼ਾਰ ਔਰ ਮੋਗਾ ਰੋਡ ਦੇ ਉੱਤੇ ਅਸੀਂ ਜੋ ਇਹਨਾਂ ਨੇ ਰੇਹੜੀਆਂ ਜਾਂ ਸਮਾਨ ਬਾਹਰ ਰੱਖਿਆ ਹੋਇਆ ਸੀ, ਉਹਨਾਂ ਵਾਸਤੇ ਅੱਜ ਇੱਕ ਅਸੀਂ ਪੈਦਲ ਯਾਤਰਾ ਕੀਤੀ ਔਰ ਸਾਰਿਆਂ ਨੂੰ ਇਕੱਲੇ ਇਕੱਲੇ ਦੁਕਾਨਦਾਰ ਨੂੰ ਜਾ ਕੇ ਅਸੀਂ ਦੱਸਿਆ ਵੀ ਤੁਸੀਂ ਜਿੰਨੇ ਵੀ ਸਮਾਨ ਤੁਸੀਂ ਬਾਹਰ ਰੱਖਿਆ, ਉਹ ਚੱਕ ਕੇ ਅੰਦਰ ਕਰ ਲਓ। ਜਿਹੜੇ ਹੈਗੇ ਰੇਹੜੀਆਂ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਜਿਹੜੀਆਂ ਹੈਗੀਆਂ ਵਾ ਇਹ ਫਿਕਸ ਕੀਤੀਆਂ ਹੋਈਆਂ, ਉਹ ਇੱਥੋਂ ਹਟਾ ਲਓ, ਜਿਹੜੀਆਂ ਚੱਲਦੀਆਂ ਵਾ ਉਹ ਚੱਲਦੀਆਂ ਫਿਰਦੀਆਂ ਰੇਹੜੀਆਂ ਰੋਡ ਤੇ ਰੱਖੋ, ਨਹੀਂ ਤੇ ਕੱਲ੍ਹ ਨੂੰ ਬੁੱਧਵਾਰ ਸਵੇਰ ਨੂੰ ਇਹ ਜੋ ਵੀ ਦਫ਼ਤਰ ਦਾ ਹੁਕਮ ਹੋਊਗਾ, ਉਹ ਅਸੀਂ ਦਫ਼ਤਰ ਨੂੰ ਅਸੀਂ ਹੁਕਮ ਦਿਆਂਗੇ ਵੀ ਤੁਸੀਂ ਜਿਹੜੀ ਵੀ ਰੇਹੜੀ ਰੋਡ ਤੇ ਹੈਗੀ ਆ, ਉਹ ਚੱਕ ਕੇ ਉਹ ਦਫ਼ਤਰ ਲੈ ਜਾਓ, ਔਰ ਜਿਹੜੀ ਵੀ ਰੇਹੜੀ ਅਸੀਂ ਚੱਕੀ ਗਈ, ਉਹ ਮੁੜ ਕੇ ਵਾਪਸ ਨਹੀਂ ਕੀਤੀ ਜਾਊਗੀ, ਕਿਉਂਕਿ ਸਾਡੇ ਜਿੰਨੇ ਵੀ ਹੈ, ਜੇ ਧਾਰਮਿਕ ਸਥਾਨ ਆ, ਜੇ ਗੁਰਦੁਆਰਾ ਸਿੰਘ ਸਭਾ, ਉਹ ਵੀ ਮੇਨ ਬਾਜ਼ਾਰ 'ਚ ਆ, ਜੇ ਮੰਦਿਰ ਵਾ, ਉਹ ਵੀ ਮੇਨ ਬਾਜ਼ਾਰ 'ਚ ਆ, ਜਿਹੜਾ ਸਾਡਾ ਹਸਪਤਾਲ ਆ, ਉਹ ਵੀ ਮੇਨ ਬਾਜ਼ਾਰ 'ਚ ਆ। ਉੱਥੇ ਬਹੁਤ ਮੁਸ਼ਕਲਾਂ ਆਉਂਦੀਆਂ। ਉਹ ਜਿਹੜਾ ਵੀ ਕੋਈ ਮਤਲਬ ਕੋਈ ਇਲਾਜ ਕਰਾਉਣ ਵਾਸਤੇ ਆਉਂਦਾ, ਕੋਈ ਸੀਰੀਅਸ ਹੁੰਦਾ, ਉਹਨੂੰ ਜਲੰਧਰ ਭੇਜਣਾ ਹੁੰਦਾ, ਰੈਫਰ ਕਰਨਾ ਹੁੰਦਾ, ਉਹ ਮਤਲਬ ਕਿ ਇੱਥੇ ਜਾਮ ਇੰਨਾ ਲੱਗ ਜਾਂਦਾ ਕਿ ਉਹਨਾਂ ਨੂੰ ਇਹ ਘੱਲਣਾ ਬੜਾ ਮੁਸ਼ਕਲ ਹੋ ਜਾਂਦਾ ਵਾ। ਇਸ ਕਰਕੇ ਅਸੀਂ ਅੱਜ ਦੁਕਾਨਦਾਰਾਂ ਨੇ ਸਾਡੀ ਗੱਲ ਵੀ ਮੰਨੀ, ਪਰ ਜੇ ਕੱਲ੍ਹ ਨੂੰ ਨਾ ਉਸ ਫੇਰ ਨਾ ਮੰਨੇ ਤਾਂ ਫੇਰ ਅਸੀਂ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਕਰਾਂਗੇ। ਧੰਨਵਾਦ।
ਪ੍ਰਧਾਨ, ਜਿਹੜੇ ਪੰਚਾਇਤੀ ਦੁਕਾਨਾਂ ਦੇ ਬਰਾਂਡੇ ਵਾਲੇ, ਉਹਨਾਂ ਦਾ ਕੀ ਕਰ ਰਹੇ ਆ?
ਉਹ ਦੇਖੋ, ਮੈਨੂੰ ਤਾਂ ਪਹਿਲਾਂ ਪਤਾ ਨਹੀਂਗਾ। ਅਸੀਂ ਅੱਜ ਸਾਨੂੰ ਪਤਾ ਲੱਗਾ ਵੀ ਦੇਖੇ ਜਾ ਕੇ ਵੀ ਉਹ ਬਰਾਂਡੇ ਜਿਹੜੇ ਸੀਗੇ, ਉਹ ਵੀ ਸੱਤੇ ਹੋਏ ਆ। ਉਹ ਹੁਣ ਇੰਸਪੈਕਟਰ ਸਾਹਿਬ ਵੀ ਕੋਲ ਹੀ ਆ, ਇਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ। ਈਓ ਸਾਹਿਬ ਅੱਜ ਆਏ ਨਹੀਂ, ਉਹ ਵੀ ਸਵੇਰੇ ਆਉਣਗੇ ਤਾਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ ਵੀ ਇਹਦਾ ਜਾਂ ਤਾਂ ਜਿਹੜੇ ਬਰਾਂਡੇ ਆ ਇਹਨਾਂ ਰੱਖੇ ਆ, ਦੁਕਾਨ ਦਾ ਜਿਹੜਾ ਕਿਰਾਇਆ ਅਸੀਂ ਉੱਦਾਂ ਪਹਿਲਾਂ ਲੈ ਰਹੇ, ਉਹਦਾ ਅਸੀਂ ਮੁੜ ਕੇ ਕੋਈ ਨਾ ਕੁਛ ਜ਼ਰੂਰ ਹੱਲ ਕਰਾਂਗੇ।
ਸਰ, ਜਿਹੜੀਆਂ ਗੱਡੀਆਂ ਬਾਜ਼ਾਰ ਦੇ ਵਿੱਚ
ਦੇਖੋ, ਇਹ ਪੁਲਿਸ ਨਾਲ ਡਿਪਟੀ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਉਹ ਕੱਲ੍ਹ ਨੂੰ ਪੁਲਿਸ ਨੂੰ ਨਾਲ ਲਾਂਗੇ ਤੇ ਜੇ ਨਾ ਮੰਨੇ ਤਾਂ ਫਿਰ ਹੋ ਸਕਦਾ ਉਹਨਾਂ ਦੇ ਚਲਾਨ ਕਰਕੇ ਤੇ ਮਤਲਬ ਕਿ ਵੀ ਬੌਂਡ ਕਰਾਵਾਂਗੇ।
ਠੀਕ ਹੈ ਜੀ। ਇੱਕ ਸਰ, ਥਾਣੇ ਮੂਹਰੇ ਟਰਾਲੀਆਂ ਬਹੁਤ ਖੜੀਆਂ ਹੁੰਦੀਆਂ ਵਾ, ਜਿਹੜੀਆਂ ਫੜ ਕੇ ਲਿਆਉਂਦੇ ਪੁਲਿਸ ਵਾਲੇ, ਤੇ ਉਹਦੇ ਨਾਲ ਵੀ ਬਹੁਤ ਟਰੈਫਿਕ ਜ਼ਿਆਦਾ ਹੁੰਦੀ ਆ, ਰਸਤਾ ਬਹੁਤ ਰੁਕਦਾ ਉਹਦੇ ਨਾਲ ਵੀ, ਉਹਦੇ ਬਾਰੇ ਵੀ ਕੋਈ ਕਰੋਗੇ?
ਉਹ ਅਸੀਂ SHO ਨੂੰ ਜਾਂ ਡਿਪਟੀ ਸਾਹਿਬ ਨੂੰ ਸਵੇਰੇ ਮਿਲਦੇ ਹਾਂ, ਮਿਲ ਕੇ ਉਹਨਾਂ ਕੋਲ ਰਿਕੁਐਸਟ ਕਰਾਂਗੇ ਵੀ ਇਹ ਜਿਹੜੀਆਂ ਟਰਾਲੀਆਂ ਵਾ, ਤੁਸੀਂ ਤੁਹਾਡੇ ਕੋਲ ਜਿੱਥੇ ਵੀ ਜਗ੍ਹਾ ਹੈਗੀ ਉੱਥੇ ਲਾਓ, ਕਿਉਂਕਿ ਅੱਗੇ ਮੈਂ ਕਹਿ ਕੇ ਆਇਆ ਸੀ, ਉਦੋਂ ਇਹਨਾਂ ਟਰਾਲੀਆਂ ਜਿੰਨੀਆਂ ਸੀ ਚੱਕ ਕੇ ਤੇ ਮਲਸੀਆਂ ਭੇਜ ਦਿੱਤੀਆਂ।
ਠੀਕ ਹੈ।